ਹਰਿਆਣਾ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਰਿਜ਼ਲਟ ਘੋਸ਼ਿਤ ਕੀਤੇ ਗਏ ਨੇ। ਇਸ ਵਿੱਚ ਪਾਣੀਪਤ ਦੀ ਲੜਕੀ ਸ਼ਿਵਾਨੀ ਪੰਚਾਲ ਨੇ B C A category ਵਿੱਚੋਂ ਪਹਿਲਾ ਸਥਾਨ ਹਾਸਲ ਕਰਕੇ ਜ਼ਿਲ੍ਹੇ ਦਾ ਨਾਮ ਵੀ ਰੋਸ਼ਨ ਕੀਤਾ ਤੇ ਨਾਲ ਦੀ ਨਾਲ ਮਾਪਿਆਂ ਦਾ ਨਾਮ ਵੀ ਰੋਸ਼ਨ ਕੀਤਾ। ਖਾਸ ਕਰਕੇ ਆਪਣੇ ਚਾਚੇ ਤੇ ਆਪਣੀ ਮਾਂ ਦੀ ਮਿਹਨਤ ਦਾ ਮੁੱਲ ਮੋੜਿਆ, ਜਦੋਂ ਸ਼ਿਵਾਨੀ ਪੰਚਾਲ ਨੇ ਹਰਿਆਣਾ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਲਏ ਗਏ ਇਮਤਿਹਾਨ ਤੋਂ ਬਾਅਦ ਟੌਪ ਕੀਤਾ ਤੇ ਉਹ ਹੁਣ ਐਸਡੀਐਮ ਸਿਲੈਕਟ ਹੋ ਗਏ ਨੇ। ਹਰਿਆਣਾ ਸਿਵਲ ਸਰਵਿਸ ਵੱਲੋਂ ਜਿਹੜੇ ਟੈਸਟ ਲਏ ਗਏ ਸੀ, ਉਹਦੇ 'ਚ ਪਹਿਲਾ ਸਥਾਨ B C A category ਦੇ ਤਹਿਤ ਸ਼ਿਵਾਨੀ ਨੰਬਰ ਇੱਕ ਕੈਟਾਗਰੀ ਤੇ ਰਹੀ। ਇਸੇ ਤਰ੍ਹਾਂ ਜਨਰਲ ਕੈਟਾਗਰੀ ਦੇ ਲਈ ਇੱਕ ਸੀਟ ਖਾਲੀ ਸੀ ਤੇ ਇੱਕ ਇਕਨੋਮਿਕਲ ਵੀਕਰ ਸੈਕਸ਼ਨ ਕੈਟਾਗਰੀ ਵਾਸਤੇ ਪੋਸਟ ਰੱਖੀ ਗਈ ਸੀ। ਜ਼ਿਲ੍ਹਾ ਪਾਣੀਪਤ ਦੇ ਪਿੰਡ ਬੋੜਵਾਲ ਮਾਜਰੀ ਦੀ ਰਹਿਣ ਵਾਲੀ ਸ਼ਿਵਾਨੀ ਦੇ ਚਾਚਾ ਨਰੇਸ਼ ਨੇ ਮੀਡੀਆ ਨੂੰ ਦੱਸਿਆ ਕਿ ਜਿਵੇਂ ਹੀ ਰਿਜ਼ਲਟ ਘੋਸ਼ਿਤ ਕੀਤਾ ਗਿਆ ਤਾਂ ਇਲਾਕੇ ਦੇ ਵਿੱਚ ਉਹਨਾਂ ਨੂੰ ਫੋਨ ਆਉਣੇ ਸ਼ੁਰੂ ਹੋ ਚੁੱਕੇ ਸੀ। ਹਾਲਾਂਕਿ ਸ਼ਿਵਾਨੀ ਤੇ ਉਹਦੇ ਪਰਿਵਾਰ ਨੂੰ ਬਾਅਦ ਵਿੱਚ ਪਤਾ ਲੱਗਾ ਤੇ ਜਦ ਸਾਡੇ ਟੱਬਰ ਨੂੰ ਪਤਾ ਲੱਗਾ ਤਾਂ ਫਿਰ ਖੁਸ਼ੀਆਂ ਹੀ ਖੁਸ਼ੀਆਂ ਤੇ ਸਾਡੇ ਪੈਰ ਧਰਤੀ ਤੇ ਨਹੀਂ ਲੱਗੇ। ਜਦੋਂ ਗਵਾਂਢੀਆਂ ਨੇ ਜਾਂ ਹੋਰਾਂ ਨੇ ਟੈਲੀਫੋਨ ਦੇ ਜ਼ਰੀਏ ਵਧਾਈਆਂ ਦੇਣੀਆਂ ਸ਼ੁਰੂ ਕੀਤੀਆਂ ਤਾਂ ਫਿਰ ਟੈਲੀਫੋਨ ਦੀ ਘੰਟੀ ਵੱਜਣੋਂ ਬੰਦ ਹੀ ਨਹੀਂ ਹੋਈ। ਨਰੇਸ਼ ਕੁਮਾਰ ਇਹ ਵੀ ਦੱਸਦੇ ਨੇ ਕਿ ਸ਼ਿਵਾਨੀ ਦੇ ਪਿਤਾ ਦਿਲਬਾਗ ਸਿੰਘ ਦੀ ਬੇਵਕਤੀ ਮੌਤ ਸਾਲ ਦੋ ਹਜ਼ਾਰ ਪੰਜ ਵਿੱਚ ਹੋਈ ਸੀ। ਉਸ ਦੀ ਮੌਤ ਤੋਂ ਬਾਅਦ ਉਸ ਦੀ ਮਾਤਾ ਸਵਿਤਾ ਅਤੇ ਸਾਂਝੇ ਪਰਿਵਾਰ ਨੇ ਫਿਰ ਸ਼ਿਵਾਨੀ ਦੀ ਪੜ੍ਹਾਈ ਅੱਗੇ ਰੱਖੀ। ਸ਼ਿਵਾਨੀ ਨੇ ਬਾਰ੍ਹਵੀਂ ਜਮਾਤ ਜਿਹੜੀ ਆ ਉਹ ਸਰਕਾਰੀ ਸਕੂਲ ਸਮਾਲਖਾ ਤੋਂ ਕੀਤੀ ਤੇ ਉਸ ਤੋਂ ਬਾਅਦ ਉਹਨੇ ਬੀਟੈਕ ਦੇ ਵਿੱਚ ਸਿਵਲ ਇੰਜੀਨੀਅਰ ਦੀ ਡਿਗਰੀ ਐਨ I T Kurukshetra ਤੋਂ ਪਾਸ ਕੀਤੀ। ਇਸ ਤੋਂ ਬਾਅਦ ਸ਼ਿਵਾਨੀ ਨੇ ਬਾਵਲ ਸਥਿਤ ਜੇ ਐਸ ਡਬਲਯੂ ਕੰਪਨੀ ਵਿੱਚ ਬਤੌਰ ਇੰਜੀਨੀਅਰ ਦੀ ਪੋਸਟ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਲੇਕਿਨ ਸ਼ਿਵਾਨੀ ਦੇ ਸੁਪਨੇ ਕੁਝ ਹੋਰ ਸੀ, ਉਹ ਕੁਝ ਹੋਰ ਹੀ ਬਣਨਾ ਚਾਹੁੰਦੇ ਸੀ, ਜਿਸ ਕਰਕੇ ਉਹਨੇ ਸਿਵਲ ਸਰਵਿਸ ਦੀ ਪੜ੍ਹਾਈ ਜਾਰੀ ਰੱਖੀ। ਸ਼ਿਵਾਨੀ ਨੇ ਫਿਰ ਪੜ੍ਹਨ ਦਾ ਮਨ ਬਣਾਇਆ ਤੇ ਉਸ ਤੋਂ ਬਾਅਦ ਨੌਕਰੀ ਦੇ ਦੌਰਾਨ ਹੀ ਹਰਿਆਣਾ ਪਬਲਿਕ ਸਰਵਿਸ ਕਮਿਸ਼ਨ ਦੇ ਵਿੱਚ ਉਹਨਾਂ ਨੇ ਫਿਰ ਪ੍ਰੀਖਿਆ ਦਿੱਤੀ ਤੇ ਉਸ ਤੋਂ ਬਾਅਦ ਉਹ ਕਰ ਵਿਖਾਇਆ ਜੋ ਸ਼ਿਵਾਨੀ ਤੇ ਨਾ ਹੀ ਪਰਿਵਾਰ ਨੇ ਸੋਚਿਆ ਸੀ, ਤੇ ਉਹ ਹੁਣ B C A category ਦੇ ਵਿੱਚੋਂ ਉਹਨੇ ਟੌਪ ਕੀਤਾ ਤੇ ਹਰਿਆਣੇ ਦੇ ਵਿੱਚੋਂ ਐਸਡੀਐਮ ਸਿਲੈਕਟ ਹੋ ਗਏ ਨੇ। ਸ਼ਿਵਾਨੀ ਦਾ ਇੱਕ ਭਰਾ ਵੰਸ਼ ਆ, ਜੋ ਹਾਲੇ ਉਹਦੇ ਚਾਚਾ ਦੱਸਦੇ ਨੇ ਕਿ ਨੈਟ ਦੀ ਪ੍ਰੀਖਿਆ ਦੀ ਤਿਆਰੀ ਕਰ ਰਿਹਾ। ਸ਼ਿਵਾਨੀ ਦੀ ਮਾਂ ਸਵਿਤਾ ਪਿੰਡ ਦੇ ਵਿੱਚ ਹੀ ਆਂਗਣਵਾੜੀ ਸਕੂਲ ਆ, ਉੱਥੇ ਹੀ ਬਤੌਰ ਆਂਗਣਵਾੜੀ ਵਰਕਰ ਦੇ ਤੌਰ ਤੇ ਕੰਮ ਕਰ ਰਹੇ ਨੇ, ਜਦ ਕਿ ਦੂਜੇ ਜਿਹੜੇ ਸ਼ਿਵਾਨੀ ਦੇ ਚਾਚਾ, ਜਿਹਦਾ ਨਾਮ ਦਿਨੇਸ਼ ਅਤੇ ਨਰੇਸ਼ ਨੇ, ਉਹਨਾਂ ਨੇ ਪੂਰੀ ਮਦਦ ਕੀਤੀ ਤੇ ਅੱਜ ਸ਼ਿਵਾਨੀ ਨੇ ਉਹਨਾਂ ਵੱਲੋਂ ਕੀਤੀ ਗਈ ਮਦਦ ਤੇ ਪਰਿਵਾਰ ਦੀ ਮਿਹਨਤ ਦਾ ਮੁੱਲ ਮੋੜਿਆ।
ਸ਼ਿਵਾਨੀ ਨੇ ਦੱਸਿਆ ਕਿ ਪਿਤਾ ਦੀ ਮੌਤ ਤੋਂ ਬਾਅਦ ਉਹਨਾਂ ਦੇ ਤਿੰਨਾਂ ਚਾਚਿਆਂ ਨੇ ਅਤੇ ਮਾਂ ਨੇ ਉਸ ਦੇ ਸੰਘਰਸ਼ ਦੇ ਵਿੱਚ ਪੂਰਾ ਸਾਥ ਦਿੱਤਾ। ਅੱਜ ਉਸੇ ਸੰਘਰਸ਼ ਦੀ ਬਦੌਲਤ ਉਹ ਇਸ ਮੁਕਾਮ ਤੇ ਪੁੱਜੀ ਹੈ। ਉਹਨਾਂ ਦਾ ਸੁਪਨਾ ਹਾਲੇ ਵੀ ਹੈ ਕਿ ਜਿਵੇਂ ਅੱਜ ਉਹਨਾਂ ਨੇ ਹਰਿਆਣਾ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਲਈ ਪ੍ਰੀਖਿਆ ਤੋਂ ਬਾਅਦ ਐਸਡੀਐਮ ਦੀ ਪੋਸਟ ਹਾਸਲ ਕੀਤੀ ਹੈ, ਐਸਏਐਸ ਆਫੀਸਰ ਲੱਗੀ ਹੈ, ਉਹ ਹੁਣ ਯੂਪੀਐਸਸੀ ਦੀ ਤਿਆਰੀ ਕਰ ਰਹੀ ਹੈ ਤਾਂ ਜੋ ਸਿਵਲ ਸਰਵਿਸ ਦੇ ਵਿੱਚ ਉਹ ਪ੍ਰੀਖਿਆ ਪਾਸ ਕਰਕੇ ਇੱਕ ias officer ਬਣ ਸਕੇ। ਤੇ ਇਸ ਕਰਕੇ ਉਹ ਹਾਲੇ ਵੀ ਚਾਹੇ ਉਹ ਐਚਸੀਐਸ ਆਫੀਸਰ ਬਤੌਰ ਐਸਡੀਐਮ ਸਿਲੈਕਟ ਹੋ ਗਏ ਨੇ, ਲੇਕਿਨ ਉਹਨਾਂ ਦਾ ਸੁਪਨਾ ਹਾਲੇ ਵੀ ਵੱਡਾ ਕਿ ਜਦੋਂ ਉਹ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਸਿਵਲ ਸਰਵਿਸ ਦਾ ਟੈਸਟ ਲਿਆ ਜਾਂਦਾ, ਉਹ ਪ੍ਰੀਖਿਆ ਪਾਸ ਕਰਕੇ ਘੱਟੋ ਘੱਟ ਆਈਏਐਸ ਜਾਂ ਫਿਰ ਆਈਪੀਐਸ ਬਣਾ। ਇਹ ਸ਼ਿਵਾਨੀ ਦਾ ਸੁਪਨਾ ਤੇ ਉਹਦਾ ਪਰਿਵਾਰ ਨੂੰ ਵੀ ਪੂਰੀ ਉਮੀਦ ਹੈ ਕਿ ਜਿਵੇਂ ਉਹਨੇ ਐਸਸੀਐਸ ਬਣ ਕੇ ਐਸ ਐਸਡੀਐਮ ਸਿਲੈਕਟ ਹੋਈ ਆ, ਉਹ ਦਿਨ ਦੂਰ ਨਹੀਂ ਆ ਜਦੋਂ ਉਹ ਯੂਪੀਐਸਸੀ ਦਾ ਟੈਸਟ ਕਰੈਕ ਕਰਕੇ ਉਹ ਆਈਏਐਸ ਜਾਂ ਫਿਰ ਆਈਪੀਐਸ ਆਫੀਸਰ ਸਿਲੈਕਟ ਹੋਏਗੀ। ਉਹਨਾਂ ਦੇ ਪਰਿਵਾਰ ਨੂੰ, ਖਾਸ ਕਰਕੇ ਉਹਨਾਂ ਦੇ ਚਾਚਾ ਤੇ ਉਹਨਾਂ ਦੀ ਮਾਤਾ ਨੂੰ ਪੂਰਨ ਭਰੋਸਾ ਹੈ, ਪੂਰਾ ਭਰੋਸਾ ਹੈ ਕਿ ਉਹ ਜਲਦ ਉਹਨਾਂ ਨੂੰ ਆਪਣੀ ਧੀ ਤੇ ਮਾਣ ਆ, ਉਹਦੀ ਮਿਹਨਤ ਤੇ ਮਾਣ ਆ ਕਿ ਇੱਕ ਦਿਨ ਜ਼ਰੂਰ ਉਹਨਾਂ ਦੀ ਮਿਹਨਤ ਤੇ ਜਿਹੜੀ ਲਗਨ ਆ ਉਹ ਕੰਮ ਆਏਗੀ ਤੇ ਇੱਕ ਆਈਏਐਸ ਜਾਂ ਫਿਰ ਆਈਪੀਐਸ ਆਫੀਸਰ ਦੇ ਤੌਰ ਤੇ ਉਹ ਭਰਤੀ ਹੋਏਗੀ। ਹਮੇਸ਼ਾ ਅਗਰ ਤੁਸੀਂ ਮਿਹਨਤ ਕਰਦੇ ਹੋ, ਤੁਹਾਡੇ 'ਚ ਜਜ਼ਬਾ, ਜੋਸ਼ ਆ ਤੇ ਤੁਸੀਂ ਮੰਜ਼ਿਲ ਹਾਸਲ ਕਰ ਹੀ ਪਾਉਂਦੇ ਹੋ। ਬਸ ਇਹੀ ਹੈ ਕਿ ਤੁਹਾਡਾ ਟੀਚਾ ਕਲੀਅਰ ਹੋਣਾ ਚਾਹੀਦਾ, ਤੁਹਾਡਾ ਮਕਸਦ ਕਲੀਅਰ ਹੋਣਾ ਚਾਹੀਦਾ ਤੇ ਉਸ ਦੇ ਵਾਸਤੇ ਤੁਹਾਨੂੰ ਮਿਹਨਤ ਵੀ ਬੜੀ ਕਰਨੀ ਪੈਂਦੀ ਹੈ। ਜਿਵੇਂ ਸ਼ਿਵਾਨੀ ਨੇ ਕਰ ਦਿਖਾਇਆ, ਚਾਹੇ ਸਿਰ ਤੇ ਪਿਓ ਦਾ ਸਾਇਆ ਨਹੀਂ ਸੀ, ਲੇਕਿਨ ਆਪਣੀ ਮਾਂ ਦੀ ਮਿਹਨਤ ਦਾ ਮੁੱਲ ਮੋੜਿਆ ਤੇ ਜਿਹੜੇ ਉਹਦੇ ਤਿੰਨੇ ਚਾਚੇ ਸੀ ਉਹਨਾਂ ਦੀ ਮਿਹਨਤ ਦਾ ਮੁੱਲ ਮੋੜ ਕੇ ਉਹਨੇ ਐਸਡੀਐਮ ਦੀ ਕੁਰਸੀ ਹਾਸਲ ਕਰ ਲਈ। ਲੇਕਿਨ ਹਾਲੇ ਐਸਡੀਐਮ ਦੀ ਕੁਰਸੀ ਤੇ ਅੱਖ ਨਹੀਂ ਆ, ਅੱਖ ਉਸਦੀ ਆਈਏਐਸ ਜਾਂ ਆਈਪੀਐਸ ਦੀ ਕੁਰਸੀ ਤੇ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।